ਘਰੋਂ ਭੁੱਖਾ School ਗਿਆ ਮਾਸੂਮ, ਤਾਂ ਜਦ ਪਤਾ ਲੱਗਦਾ ਹੈ ਕਿ ਘਰ ਦੇ ਵਿੱਚ ਆਟਾ ਨਹੀਂ ਹੈ, ਬਜ਼ੁਰਗ ਦਾਦਾ ਇਕਲੌਤਾ ਕਮਾਉਣ ਵਾਲਾ ਹੈ, ਤੇ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦੀ ਹੈ, ਜਿਸ ਤੋਂ ਬਾਅਦ ਪੂਰੀ ਦੁਨੀਆ ਨੂੰ ਸੋਚਣ ਲਾ ਦਿੰਦੀ ਹੈ। ਮਾਸੂਮ ਦੀ ਇਹ ਵੀਡੀਓ ਉਸਦੇ ਹੀ ਮਾਸਟਰ ਦੇ ਵੱਲੋਂ ਬਣਾਈ ਜਾਂਦੀ ਹੈ। ਭੁੱਖ, ਗਰੀਬੀ ਤੇ ਬੇਵਸੀ ਦੀ ਹਕੀਕਤ ਬਿਆਨ ਕਰਦੀ ਸਕੂਲੀ ਬੱਚੇ ਦੀ ਮਾਸੂਮੀਅਤ ਭਰੀ ਇਹ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋਈ। ਵੀਡੀਓ 'ਚ ਸਕੂਲ ਅਧਿਆਪਕ ਬੱਚਿਆਂ ਤੋਂ ਹੋਮਵਰਕ ਨਾ ਕਰਨ ਤੇ ਘਰੋਂ ਕੀ ਖਾ ਕੇ ਆਇਆ ਹੈ ਸੰਬੰਧੀ ਸਵਾਲ ਪੁੱਛ ਰਿਹਾ ਹੁੰਦਾ ਹੈ। ਅੱਗੋਂ ਬੱਚੇ ਦਾ ਜਵਾਬ ਸੁਣਦੇ ਹੀ ਅਧਿਆਪਕ ਦੇ ਮੂੰਹ ਦੇ ਵਿੱਚੋਂ ਹਾਅ ਨਿਕਲਦੀ ਹੈ, ਹਾਇਓ ਮੇਰਿਆ ਰੱਬਾ, ਘਰੋਂ ਭੁੱਖਾ ਹੀ ਆ ਗਿਆ ਹੈ। ਵਾਇਰਲ ਵੀਡੀਓ ਜਿਸ ਕੋਲ ਵੀ ਜਾਂਦੀ ਹੈ, ਹਰ ਕਿਸੇ ਦੀਆਂ ਅੱਖਾਂ ਨਮ ਕਰ ਰਹੀ ਹੈ। ਰੱਬ ਦੇ ਅਜਿਹੇ ਰੰਗ ਵੇਖ ਕੇ ਹਰ ਕਿਸੇ ਦੇ ਮੂੰਹੋਂ ਬਦੋ ਬਦੀ ਵਾਹਿਗੁਰੂ ਨਿਕਲ ਜਾਂਦਾ ਹੈ। ਇਹ ਦਰਦ ਭਰੀ ਅਸਲੀਅਤ ਤੇ ਤਹਿਸੀਲ ਗੁਰੂ ਹਰਸਹਾਇ ਦੇ ਪਿੰਡ ਸੈਦੇਕੇ ਨੋਲ ਦੀ ਹੈ, ਜਿੱਥੇ ਘਰ ਦੇ ਵਿੱਚ ਆਟਾ ਨਾ ਹੋਣ ਕਰਕੇ ਬੱਚਾ ਭੁੱਖਾ ਹੀ School ਚਲਾ ਜਾਂਦਾ ਹੈ। ਵੀਡੀਓ ਵਾਇਰਲ ਹੋਣ ਮਗਰੋਂ ਜਦੋਂ ਪੱਤਰਕਾਰ ਇਸ ਦੇ ਪਰਿਵਾਰਕ ਮੈਂਬਰਾਂ ਦੇ ਕੋਲ ਪਹੁੰਚਦੇ ਨੇ ਤਾਂ ਪਤਾ ਲੱਗਦਾ ਹੈ ਕਿ ਬੱਚੇ ਅੰਮ੍ਰਿਤ ਦੇ ਪਿਤਾ ਤਜਿੰਦਰ ਸਿੰਘ ਦੀਆਂ ਅੱਖਾਂ ਸਪਰੇਅ ਕਰਦੇ ਸਮੇਂ ਖਰਾਬ ਹੋ ਗਈਆਂ। ਉਹਨਾਂ ਨੂੰ ਸਿਰਫ ਥੋੜਾ ਬਹੁਤਾ ਹੀ ਦਿਖਾਈ ਦਿੰਦਾ ਹੈ। ਤਰਾਸਦੀ ਇਸ ਕਰਕੇ ਵੀ ਹੈ ਕਿ ਜੇਕਰ ਤਜਿੰਦਰ ਸਿੰਘ ਦਾ ਰਾਸ਼ਨ ਕਾਰਡ ਤੱਕ ਨਹੀਂ ਬਣਿਆ ਹੋਇਆ, ਜਿੱਥੋਂ ਕਿ ਉਹ ਆਟਾ ਦਾਲ ਸਕੀਮ ਦਾ ਲਾਭ ਲੈ ਸਕੇ। 6 ਜੀਆਂ ਦੇ ਪਰਿਵਾਰ 'ਚ ਤਜਿੰਦਰ ਸਿੰਘ, ਉਸ ਦੀ ਪਤਨੀ, ਦੋ ਬੱਚੇ ਤੇ ਅੰਮ੍ਰਿਤ ਦੇ ਦਾਦਾ ਦਾਦੀ ਦਾ ਪਾਲਣ ਪੋਸ਼ਣ ਅੰਮ੍ਰਿਤ ਦੇ ਬਜ਼ੁਰਗ ਦਾਦੇ ਦੇ ਸਹਾਰੇ ਹੈ, ਕਿਉਂਕਿ ਉਸ ਦਾ ਪਿਤਾ ਅੱਖਾਂ ਖਰਾਬ ਹੋਣ ਕਰਕੇ ਹੁਣ ਥੋੜਾ ਬਹੁਤਾ ਹੀ ਕੰਮ ਕਰ ਪਾਉਂਦਾ ਹੈ। ਮਾਸੂਮ ਦੇ ਘਰ ਦੀ ਗਰੀਬੀ ਦੂਰੋਂ ਹੀ ਝਲਕ ਰਹੀ ਹੈ। ਘਰ ਦਾ ਕੋਈ ਵੀ ਬੂਹਾ ਬਾਰੀ ਤੇ ਨਾ ਹੀ ਕੋਈ ਰਸੋਈ ਹੈ। ਘਰ ਦੇ ਛੋਟੇ ਜਿਹੇ ਬਾਥਰੂਮ ਦੇ ਗੇਟ ਤੇ ਕੱਪੜਾ ਲਗਾ ਕੇ ਗੁਜ਼ਾਰਾ ਕੀਤਾ ਜਾ ਰਿਹਾ ਹੈ। ਪਰਿਵਾਰ ਦੀ ਗਰੀਬੀ ਉਸ ਵੇਲੇ ਸਾਹਮਣੇ ਆਈ ਜਦੋਂ ਕੁਦਰਤੀ ਅਧਿਆਪਕ ਲਖਵਿੰਦਰ ਸਿੰਘ ਨੇ ਬੱਚੇ ਨੂੰ ਅੱਜ ਖਾਣਾ ਨਹੀਂ ਖਾਧਾ ਦਾ ਸਵਾਲ ਪੁੱਛ ਲਿਆ। ਬੱਚੇ ਨੇ ਮਾਸੂਮ ਚਿਹਰੇ ਰਾਹੀਂ ਆਪਣੇ ਘਰ ਦੀ ਸਾਰੀ ਕਹਾਣੀ ਇੱਕਦਮ ਬਿਆਨ ਕਰ ਦਿੱਤੀ, ਜਿਸ ਨੂੰ ਅਧਿਆਪਕ ਨੇ ਪਰਿਵਾਰ ਦੀ ਮਦਦ ਦੇ ਲਈ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤਾ।
ਵੀਡੀਓ ਵਾਇਰਲ ਹੋ ਰਹੀ ਹੈ, ਉਹ ਕਿਸ ਬੱਚੇ ਦੀ ਹੈ ਤੇ ਕੀ ਸਿਸਟਮ ਹੈ ਉਸਦਾ?
ਬ੍ਰਦਰ, ਇਹ ਬੱਚਾ ਅੰਮ੍ਰਿਤ ਹੈ, ਇਸ ਬੱਚੇ ਦੀ ਇਹ ਵੀਡੀਓ ਹੈ। ਇਹ ਬੱਚਾ ਮੇਰੇ ਕੋਲ ਕਾਪੀ ਚੈੱਕ ਕਰਾਉਣ ਆਇਆ, ਰੂਟੀਨ ਵਾਈਜ਼ ਜਿਵੇਂ ਕੰਮ ਲੈਂਦੇ ਆ। ਉਹ ਬੱਚਾ ਬੜਾ ਪਿਆਰ ਨਾਲ ਬੋਲਦਾ ਹੈ ਤੇ ਮੇਰਾ ਦਿਲ ਕੀਤਾ ਵੀ ਮੈਂ ਇਹਦੀ ਵੀਡੀਓ ਬਣਾਵਾਂ। ਕੋਈ ਇਦਾਂ ਨਹੀਂ ਸੀ, ਇਨਸੀਡੈਂਟ ਨਹੀਂ ਸੀ ਕੋਈ ਵੀ ਜਾਣਬੁੱਝ ਕੇ ਬਣਾਈ ਗਈ ਹੈ। ਮੈਂ ਇਹਨੂੰ ਨੇਚਰਲੀ ਪੁੱਛਿਆ, ਬੇਟੇ ਤੂੰ ਇਹ ਆਂਦਾ ਮੈਂ ਕੰਮ ਨਹੀਂ ਕੀਤਾ, ਡਰਦਾ ਮਾਰਾ ਕਹਿੰਦਾ ਵੀ ਮੈਂ ਹਜੇ ਕੰਮ ਨਹੀਂ ਕੀਤਾ। ਤੇ ਮੈਂ ਆਖਿਆ ਵੀ ਤੂੰ ਕੀਤਾ ਕਿਉਂ ਨਹੀਂ, ਤੇਰੇ ਕੁੱਟ ਮਾਰ ਗਈ ਥੋੜੀ ਬਹੁਤੀ, ਪਿਆਰ ਨਾਲ ਕਿਹਾ। ਉਹ ਬੱਚੇ ਨੂੰ ਮੈਂ ਰੂਟੀਨ 'ਚ ਹੀ ਪੁੱਛ ਲਈਦਾ ਵੀ ਕੀ ਖਾ ਕੇ ਆਏ ਹੋ। ਮੈਂ ਇਹਨੂੰ ਪੁੱਛਿਆ, ਬੱਚੇ ਕੀ ਖਾ ਕੇ ਆਏ ਆ? ਕਹਿੰਦਾ ਜੀ ਮੈਂ ਤਾਂ ਕੁਝ ਨਹੀਂ ਖਾ ਕੇ ਆਇਆ ਤੇ ਘਰੇ ਆਟਾ ਹੀ ਹੈ ਨਹੀਂ ਸੀ। ਵਾਕਈ ਇਹ ਬੱਚੇ ਨੂੰ ਮੈਂ ਪਿਆਰ ਦਿੱਤਾ, ਮੈਂ ਆਪਦੇ ਨਾਲ ਲਾਇਆ, ਮੇਰੀ ਵੀ ਚੀਕ ਨਿਕਲੀ ਇੱਕ ਵਾਰੀ। ਤਾਂ ਮੈਂ ਇਹਨੂੰ ਰਸੋਈ 'ਚ ਲੈ ਕੇ ਗਿਆ, ਇਹਨੂੰ ਖਾਣਾ ਖਵਾਇਆ ਭਰਾ।
ਤੇ ਉਦੋਂ ਬਾਅਦ ਅਸੀਂ ਇਹਦੀ ਮੰਮੀ ਨੂੰ ਬੁਲਾਇਆ, ਵਾਕਈ ਗੱਲ ਇਦਾਂ ਸੀ। ਉਹਦੀ ਮੰਮੀ ਆਂਦੀ, ਸਰ ਵੀ ਅਸੀਂ ਆਟਾ ਦੋ ਘਰੋਂ ਲੈਣ ਵੀ ਗਏ ਆ ਤੇ ਨਹੀਂ ਮਿਲਿਆ, ਫਿਰ ਅਸੀਂ ਰਾਈਸ ਬਣਾਏ, ਬੱਚੇ ਸਵੇਰੇ ਰਾਈਸ ਖਾ ਕੇ ਨਹੀਂ ਆਏ।
ਹਾਂਜੀ, ਇਹ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਸੈਦੇ ਗੰਡੋਲ ਦੀ ਹੈ, ਜੋ ਕਿ ਡਿਸਟ੍ਰਿਕਟ ਫਿਰੋਜ਼ਪੁਰ ਦੇ ਵਿੱਚ ਪੈਂਦਾ ਹੈ, ਬਲਾਕ ਮਮਦੋਟ ਹੈ ਸਕੂਲ ਦਾ। ਹਾਂਜੀ, ਇਹ ਵੀਡੀਓ ਬਿਲਕੁਲ ਸੱਚ ਹੈ। ਇਹ ਘਟਨਾ ਬਿਲਕੁਲ ਦਿਲ ਨੂੰ ਝੰਜੋੜਨ ਵਾਲੀ ਹੈ। ਸਾਡੀ ਤਾਂ ਖੁਦ ਦੀ ਆਤਮਾ ਰੋ ਪਈ ਜਦੋਂ ਬੱਚੇ ਨੇ ਇਹ ਗੱਲ ਕੀਤੀ ਕਿ ਘਰ ਵਿੱਚ ਆਟਾ ਹੀ ਨਹੀਂ ਸੀ। ਫਿਰ ਅਸੀਂ ਬੱਚੇ ਨੂੰ ਜਲਦੀ ਜਲਦੀ ਕਿਚਨ ਵਿੱਚ ਲੈ ਕੇ ਗਏ, ਕਿਉਂਕਿ ਮਿਡ ਡੇ ਮੀਲ ਬਣ ਰਿਹਾ ਸੀਗਾ, ਹੱਲੇ ਰੈਡੀ ਨਹੀਂ ਸੀਗਾ। ਫਿਰ ਇਹਨੂੰ ਪਹਿਲਾਂ ਖਾਣਾ ਖਵਾ ਕੇ ਲਿਆਂਦਾ। ਹੋਰ ਵੀ ਇਹਦੇ ਨਾਲ ਦੇ ਕਈ ਬੱਚੇ ਨੇ ਸਕੂਲ ਦੇ ਵਿੱਚ, ਜਿਹੜੇ ਬਹੁਤ ਵੀ ਘਰ ਦੇ ਹਾਲਾਤ ਹੀ ਅਜਿਹੇ ਹੁੰਦੇ ਨੇ ਕਿ ਭੁੱਖੇ ਆ ਜਾਂਦੇ ਨੇ ਸਕੂਲ। ਫਿਰ ਅਸੀਂ ਇਹਨਾਂ ਛੋਟੇ ਬੱਚਿਆਂ ਨੂੰ ਖਾਣਾ ਜਲਦੀ ਖਵਾ ਦਿੰਦੇ ਹਾਂ।
ਤੁਸੀਂ ਇਹਨਾਂ ਦੇ ਮਾਤਾ ਪਿਤਾ ਨਾਲ ਕੋਈ ਗੱਲਬਾਤ ਕੀਤੀ ਵੀ ਇਹ ਜੀ ਗੱਲ ਹੈ, ਘਰ ਦੇ ਵਿੱਚ ਆਟਾ ਨਹੀਂ ਜਾਂ ਹਾਲਤ ਕੀ
ਹਾਂਜੀ, ਇਹਦੇ ਮੰਮਾ ਨੂੰ ਬੁਲਾਇਆ ਸੀ ਬਾਅਦ ਵਿੱਚ। ਉਹਦੀ ਮੰਮਾ ਨੂੰ ਪੁੱਛਿਆ ਵੀ ਆ ਤੁਸੀਂ ਬੱਚੇ ਨੂੰ ਭੁੱਖਾ ਹੀ ਭੇਜ ਦਿੱਤਾ ਸਕੂਲ। ਉਹ ਦੱਸ ਰਹੀ ਸੀ ਇਹਦੀ ਮਦਰ ਕਿ ਸਾਡੇ ਘਰ ਅੱਜ ਆਟਾ ਨਹੀਂ ਸੀਗਾ ਮੈਡਮ, ਮੈਂ ਗਲੀ ਗੁਆਂਢ ਦੋ ਤਿੰਨ ਘਰਾਂ ਚੋਂ ਮੰਗਣ ਵੀ ਗਈ ਪਰ ਮਿਲਿਆ ਨਹੀਂ ਕਿਸੇ ਘਰੋਂ ਆਟਾ। ਫਿਰ ਚਾਵਲ ਬਣਾਏ ਸੀ ਤੇ ਉਹ ਬੱਚੇ ਨੇ ਖਾਦੇ ਨਹੀਂ ਉਹ।